ਉਹ ਜਦੋਂ ਰੀਲ ਪਾਈ ਤੇ ਉਹ ਰਾਤੋਂ ਰਾਤ ਇੰਨੀ ਇੰਨੀ ਕੁ ਜ਼ਿਆਦਾ ਵਾਇਰਲ ਹੋ ਗਈ ਵੀ ਇੱਕ ਦਿਨ ਦੇ ਵਿੱਚ ਮਤਲਬ 2 ਲੱਖ ਕ੍ਰਾਸ ਕਰ ਗਈ ਸੀ ਉਹ ਵੀਡੀਓ। ਫਿਰ ਉਸ ਤੋਂ ਬਾਅਦ ਮੈਨੂੰ ਇੰਨੀ ਮਤਲਬ ਮੋਟੀਵੇਸ਼ਨ ਮਿਲੀ ਇੱਕ ਵੀ ਹਾਂ ਯਾਰ, ਵੀ ਹੁਣ ਜਿਵੇਂ ਜਾ ਰਹੇ ਆ, ਹੁਣ ਜਿਵੇਂ ਦੋਸਤਾਂ ਮਿੱਤਰਾਂ ਦੇ ਫੋਨ ਆਉਣ ਲੱਗੇ ਹਨਾ। ਹੋ ਤੂੰ ਪਾ ਕੋਈ ਬਾਤ ਵਿਲੱਖਣ ਜਿਹੀ, ਸਾਡੀ ਜ਼ਿੰਮੇਵਾਰੀ ਹੁੰਗਾਰਿਆਂ ਦੀ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ। ਮੂਵੀਜ਼ ਦੀ ਮੈਨੂੰ ਆਫਰ ਆਉਣ ਲੱਗੀਆਂ ਨਾ, ਪਰ ਉਹਨਾਂ ਵਿੱਚ ਮੈਂ ਬਲੈਕੀਆ, ਮੂਸਾ ਜੱਟ, ਮੋਹ ਚਮਕੀਲਾ, ਜੱਟ ਨੂੰ ਚਿੜੀ ਟੱਕਰੀ ਤੇ ਕਈ ਹੋਰ ਅਨੇਕ ਫਿਲਮਾਂ ਦੇ ਵਿੱਚ ਮੈਂ ਕੰਮ ਕੀਤਾ ਤੇ ਕਈ ਗਾਣਿਆਂ ਵਿੱਚ ਵੀ ਕੰਮ ਕੀਤਾ ਜੀ। ਮੂਸਾ ਜੱਟ ਕੀਤੀ ਸੀਗੀ ਹਨਾ ਮੂਵੀ ਆਪਣੇ ਸਿੱਧੂ ਮੂਸੇਵਾਲੇ ਉਹਨਾਂ ਦੀ, ਤੇ ਉਹਦੇ ਵਿੱਚ ਮੈਂ ਮੰਨ ਲਓ ਪਹਿਲਵਾਨੀ ਵਾਲਾ ਸੀਨ ਕੀਤਾ ਸੀਗਾ ਜੀ। ਕਦੇ ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਮੈਂ ਭੀੜ 'ਚ ਜਾਂਦਾ ਹੁੰਦਾ ਸੀ ਕਦੀ ਇੱਕ ਕਰਾਊਡ ਦੇ ਵਿੱਚ ਹਨਾ, ਵੀ ਮਤਲਬ ਉਹ ਪਰਮਾਤਮਾ ਦੀ ਕਿਰਪਾ ਨਾਲ ਮੈਂ ਭੀੜ ਦੇ ਵਿੱਚੋਂ ਮੈਨੂੰ ਪਰਮਾਤਮਾ ਵੱਖ ਕਰ ਲੈਂਦਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਜਦੋਂ ਮੈਨੂੰ ਵੱਖ ਕਰ ਲੈਂਦਾ, ਫਿਰ ਇੱਕ ਮੋਟੀਵੇਸ਼ਨ ਮਿਲਦੀ ਗਈ ਹੈ ਨਾ ਵੀ ਆਪਾਂ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਨਾ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਅੱਜ ਤੁਹਾਨੂੰ ਇਸ ਤਰ੍ਹਾਂ ਦੇ ਕਲਾਕਾਰ ਨਾਲ ਮਿਲਵਾਵਾਂਗੇ ਜੀ ਸ਼ਾਇਦ ਦੇਖਿਆ ਹੋਵੇਗਾ। ਇਹ ਕਲਾਕਾਰ ਹਰ ਇੱਕ ਫਿਲਮ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਫੋਨ ਰਾਹੀਂ ਜਿਹੜਾ ਕਿ ਹਾਰਮੋਨੀਅਮ ਵਜਾਉਂਦਾ ਹੈਗਾ। ਬੜੇ ਗੀਤ ਜਿਹੜੇ ਕਿ ਇਹਦੇ ਪਪੂਲਰ ਹੋਏ ਨੇਗੇ ਬਾਈ ਦੇ। ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਤੁਹਾਡਾ ਡੇਲੀ ਪੋਸਟ।
ਸਤਿ ਸ਼੍ਰੀ ਅਕਾਲ ਬਾਈ ਜੀ। ਸੋ Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕੀਤਾ। ਹਾਂਜੀ।
ਬਾਈ ਜੀ, ਜੇ ਗੱਲ ਕੀਤੀ ਜਾਵੇ ਤੁਹਾਡਾ ਨਾਮ ਕੀ ਹੈਗਾ, ਸਭ ਤੋਂ ਪਪੂਲਰ ਗਾਣਾ ਕਿਹੜਾ ਹੋਇਆ ਤੁਹਾਡਾ?
ਸਭ ਤੋਂ ਪਹਿਲਾਂ ਬਾਈ ਜੀ, ਮਤਲਬ ਮੇਰਾ ਨਾਮ ਹੈਗਾ ਤਾਜੂ ਜੀ ਤੇ ਮੇਰਾ ਫੁੱਲ ਨੇਮ ਹੈਗਾ ਤਜਿੰਦਰ, ਨਿਕਨੇਮ ਆਈ ਮਤਲਬ ਤਾਜੂ ਆ। ਸੋ ਮੈਂ ਨਾ ਇੱਕ ਰੀਲ ਪਾਈ ਸੀ, ਮਤਲਬ ਕਾਫੀ ਲੋਕਾਂ ਨੇ ਦੇਖੀ ਹੋਊਗੀ ਉਹ ਸ਼ਾਇਦ, ਉਹ ਲੱਖਾਂ ਦੇ ਵਿੱਚ ਉਹਦੇ ਮਤਲਬ ਵਿਊ ਚਲੇ ਗਏ ਆ। ਉਹ ਗੁਰਨਾਮ ਭੁੱਲਰ ਜੀ ਦਾ ਗਾਣਾ ਗਾ, ਮੈਂ ਗੰਨਾ ਤੇ ਤੂੰ ਗੁੜ ਸੱਜਣਾ। ਸੋ ਉਹ ਜਦੋਂ ਰੀਲ ਪਾਈ ਤੇ ਉਹ ਰਾਤੋਂ ਰਾਤ ਇੰਨੀ ਇੰਨੀ ਕੁ ਜ਼ਿਆਦਾ ਵਾਇਰਲ ਹੋ ਗਈ ਵੀ ਇੱਕ ਦਿਨ ਦੇ ਵਿੱਚ ਮਤਲਬ 2 ਲੱਖ ਕ੍ਰਾਸ ਕਰ ਗਈ ਸੀ ਉਹ ਵੀਡੀਓ। ਫਿਰ ਉਸ ਤੋਂ ਬਾਅਦ ਮੈਨੂੰ ਇੰਨੀ ਮਤਲਬ ਮੋਟੀਵੇਸ਼ਨ ਮਿਲੀ ਇੱਕ ਵੀ ਹਾਂ ਯਾਰ, ਵੀ ਹੁਣ ਜਿਵੇਂ ਜਾ ਰਹੇ ਆ, ਹੁਣ ਜਿਵੇਂ ਦੋਸਤਾਂ ਮਿੱਤਰਾਂ ਦੇ ਫੋਨ ਆਉਣ ਲੱਗੇ ਹਨਾ, ਵੀ ਐਂ ਕਰਕੇ ਵੀ ਤੇਰਾ ਗਾਣਾ ਵਾਇਰਲ ਹੋ ਗਿਆ ਐਂ ਕਰਕੇ, ਤੇ ਫਿਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਹਾਂਜੀ।
ਅੱਛਾ, ਜੇ ਗੱਲ ਕੀਤੀ ਜਾਵੇ ਕਿਹੜਾ ਗਾਣਾ ਸੀਗਾ ਉਹ, ਤੇ ਤੁਸੀਂ ਹਾਰਮੋਨੀਅਮ ਵੀ ਫੋਨ ਰਾਹੀਂ ਵਜਾਉਂਦੇ ਹੋ, ਕਾਫੀ ਵਾਇਰਲ ਵੀਡੀਓ ਦੇਖੀ ਹੈ ਤੁਹਾਡੀ। ਦੁਬਾਰੇ ਤੁਸੀਂ ਇਸ ਗਾਣੇ ਨੂੰ ਰਿਪੀਟ ਕਰੋਗੇ, ਸਾਡੇ ਦਰਸ਼ਕ ਦੇਖ ਸਕਣ?
ਹਾਂਜੀ ਭਾਜੀ, ਜ਼ਰੂਰ। ਮੈਂ ਮਤਲਬ ਇਹ ਗੱਲ ਦੱਸਣਾ ਚਾਹੁੰਦਾ ਭਾਜੀ, ਵੀ ਮੇਰੇ ਕੋਲ ਨਾ ਹਾਰਮੋਨੀਅਮ ਨਹੀਂ ਹੈਗਾ ਤੇ ਇੱਕ ਮਜਬੂਰੀ ਬਣ ਜਾਂਦੀ ਜਿਵੇਂ ਹਨਾ, ਕਹਿ ਦਈਏ ਵੀ ਇੱਕ ਜਦੋਂ ਕੋਈ ਸੋਰਸ ਨਾ ਹੋਵੇ ਤੇ ਸ਼ੌਂਕ ਵੀ ਹੋਵੇ ਹਨਾ, ਇਹ ਦੋਨੇ ਚੀਜ਼ਾਂ ਮਤਲਬ ਕਹਿ ਦਈਏ ਵੀ ਖਰਾ ਉਤਰਨਾ ਬਹੁਤ ਔਖਾ ਹੋ ਜਾਂਦਾ। ਫਿਰ ਮੈਂ ਮਤਲਬ ਇੱਕ ਮੋਬਾਇਲ ਰਾਹੀਂ ਮੈਨੂੰ ਇੱਕ ਐਪ ਮਿਲੀ ਹਾਰਮੋਨੀਅਮ, ਜੋ ਕਿ ਪਲੇ ਸਟੋਰ 'ਤੇ ਬਿਲਕੁਲ ਮਤਲਬ ਫ੍ਰੀ ਆਫ ਕੋਸਟ ਹੀ ਮਿਲ ਜਾਂਦੀ ਆਪਾਂ ਨੂੰ। ਫਿਰ ਉਹ ਜਦੋਂ ਮੈਂ ਡਾਊਨਲੋਡ ਕੀਤੀ, ਫਿਰ ਇਹ 'ਤੇ ਮੈਂ ਆਪਣਾ ਜਿਹੜਾ ਸਾਰਾ ਮਤਲਬ ਰਿਆਜ਼ ਵਗੈਰਾ ਕਰਦਾ ਸੀ। ਫਿਰ ਮੈਂ ਤਾਨਪੁਰੇ 'ਤੇ ਰਿਆਜ਼ ਕਰਨ ਲੱਗਾ ਇੱਕ, ਉਹ ਵੀ ਇਹਦੇ ਵਿੱਚ ਐਪ ਹੈਗਾ ਆਪਣਾ ਪਲੇ ਸਟੋਰ 'ਚ। ਤੇ ਫਿਰ ਮੈਂ ਮਤਲਬ ਇੱਦਾਂ ਹੀ ਮੈਂ ਅੱਗੇ ਜਾ ਕੇ ਜਿਵੇਂ ਫਿਰ ਮੈਂ ਇੱਕ ਦਿਨ ਸੋਚਿਆ, ਮੈਂ ਨਾ ਪਿੰਡ ਨਾਨਕੇ ਸੀ ਤੇ ਸਿਆਲਾਂ ਦੇ ਦਿਨ ਸੀਗੇ, ਅਸੀਂ ਨਾ ਮਤਲਬ ਛੱਤ ਦੇ ਉੱਪਰ ਧੁੱਪ ਸੇਕਣ ਲਈ ਮਤਲਬ ਖੜ੍ਹ ਗਏ। ਤੇ ਫਿਰ ਅਸੀਂ ਜਿਵੇਂ ਮਤਲਬ ਛੱਤ ਦੇ ਉੱਪਰ ਖੜ੍ਹੇ ਤੇ ਇੱਕਦਮ ਦਿਮਾਗ 'ਚ ਆਇਆ ਵੀ ਯਾਰ ਕਿਉਂ ਨਾ ਮਤਲਬ ਇਹ ਇੱਕ ਕੋਈ ਗਾਣਾ ਐਡ ਕੀਤਾ ਜਾਵੇ ਹਨਾ। ਤੇ ਫਿਰ ਉਹ ਰਾਤੋਂ ਰਾਤ ਇੰਨਾ ਕੁ ਵਾਇਰਲ ਹੋ ਗਿਆ ਵੀ ਬਸ ਸਾਰਿਆਂ ਨੂੰ ਪਤਾ ਲੱਗ ਗਿਆ। ਤੇ ਪੰਜਾਬ ਦੇ ਨਾਮੀ ਕਲਾਕਾਰ ਜਿਵੇਂ ਗੁਰਨਾਮ ਭੁੱਲਰ ਜੀ, ਸੱਬਾ ਜੀ, ਸਲੀਨਾ ਸ਼ੈਲੀ, ਕੰਵਰ ਗਰੇਵਾਲ, ਸਰਗੁਣ ਮਹਿਤਾ, ਨਿਮਰਤ ਖਹਿਰਾ, ਇਹਨਾਂ ਨੇ ਆਪ ਨੂੰ ਮਤਲਬ ਮੇਰੀ ਜਿਹੜੀ ਵੀਡੀਓ ਨੂੰ ਸ਼ੇਅਰ ਕਰਕੇ ਮੇਰੀ ਸਪੋਰਟ ਕੀਤੀ ਹੈ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕਿਹੜਾ ਗਾਣਾ ਸੀਗਾ ਜੇ ਗੱਲ ਕੀਤੀ ਜਾਵੇ ਹਾਰਮੋਨੀਅਮ ਜਿਹੜਾ ਤੁਸੀਂ ਫੋਨ ਰਾਹੀਂ ਵਜਾਉਂਦੇ ਹੋ, ਕਿੰਨੇ ਟਾਈਮ ਤੋਂ ਵਜਾਉਂਦੇ ਆ ਰਹੇ ਹੋ, ਸਿੱਖ ਕਿੱਥੋਂ ਲਿੱਤੀ?
ਹਾਂਜੀ ਭਾਈ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮੈਂ ਨਾ ਮਤਲਬ ਜਿਵੇਂ ਸਕੂਲ ਕਾਲਜ ਦੇ ਵਿੱਚ ਅਸੀਂ ਜਿਵੇਂ ਵਾਰ ਗਾਇਨ ਹੋ ਗਈ, ਕਵਿਸ਼ਰੀਆਂ ਹੋ ਗਈ ਨਾ, ਉਦੋਂ ਪਾਰਟੀਸਪੇਟ ਕਰਦੇ ਹੁੰਦੇ ਸੀ। ਫਿਰ ਮੈਂ ਰਜਿੰਦਰਾ ਕਾਲਜ ਤੋਂ 2013 ਦੇ ਵਿੱਚ ਮੈਂ BA ਕੀਤੀ ਤੇ ਫਿਰ ਉੱਥੇ ਵੀ ਮਤਲਬ ਜਿਵੇਂ ਯੂਥ ਫੈਸਟੀਵਲ ਹੋ ਗਏ। ਫਿਰ ਉਹਨਾਂ ਦਿਨਾਂ ਦੇ ਵਿੱਚ ਮੈਂ ਆਪਣੇ ਇੱਕ ਕਿਲੇ ਕੋਲੇ ਮੇਰੇ ਉਸਤਾਦ ਰਹਿੰਦੇ ਸੀਗੇ ਜਸਵਿੰਦਰ ਸਿੰਘ ਜੀ, ਸੋ ਉਹਨਾਂ ਤੋਂ ਮੈਂ ਇਸੀ ਮਤਲਬ ਤਾਲੀਮ ਹਾਸਲ ਕੀਤੀ ਹੈ ਨਾ ਮਿਊਜ਼ਿਕ ਦੀ। ਤੇ ਫਿਰ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ ਤੇ ਮੇਰੇ ਹਿਸਾਬ ਨਾਲ ਮੈਨੂੰ ਦੇਖ ਰਹੇ ਹੈਗੇ ਉਹ ਜਿੱਥੇ ਵੀ ਹੈਗੇ ਆ ਤੇ ਖੁਸ਼ ਹੁੰਦੇ ਹੋਣਗੇ ਬਸ। ਹਾਂਜੀ, ਸੋ ਇਹ ਗਾਣਾ ਸੀਗਾ ਜੀ ਗੁਰਨਾਮ ਭੁੱਲਰ ਦਾ, ਮੈਂ ਗੰਨਾ ਤੇ ਤੂੰ ਗੁੜ ਸੱਜਣਾ। ਤੇ ਸੋ ਮੈਂ ਦੋ ਚਾਰ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਦਾ ਜੀ। ਹਾਂਜੀ, ਉਹ ਹੈਗਾ, ਵੇ ਮੈਂ ਗੰਨਾ ਤੇ ਤੂੰ ਗੁੜ ਸੱਜਣਾ, ਆਪਾਂ ਚੱਕੀ ਦੇ ਦੋ ਪੁੜ ਸੱਜਣਾ। ਤੂੰ ਜਿਹੜੇ ਰਾਹਵੇਂ ਪੈ ਜਾਵੇਂ, ਅਸੀਂ ਉੱਥੇ ਜਾਈਏ ਮੁੜ ਸੱਜਣਾ। ਹੋ ਤੂੰ ਪਾ ਕੋਈ ਬਾਤ ਵਿਲੱਖਣ ਜਿਹੀ, ਸਾਡੀ ਜ਼ਿੰਮੇਵਾਰੀ ਹੁੰਗਾਰਿਆਂ ਦੀ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ। ਹੋ ਕਦੇ ਮਾਸੇ ਤੇ ਕਦੇ ਹੋ ਤੋਲੇ ਵੇ, ਅਸੀਂ ਧੂੜ ਦੇ ਬਾਵਰੋਲੇ ਵੇ।
ਤੇਰੇ ਨਾਲ ਸਾਡਾ ਘਰ ਵਸਦਾ ਏ, ਤੇਰੇ ਬਿਨ ਸੱਜਣਾ ਖੋਲੇ ਵੇ। ਹੋ ਤੂੰ ਚਾਨਣ ਸਾਡੀ ਜ਼ਿੰਦਗੀ ਦਾ, ਅਸੀਂ ਲੋਹਾਂ ਤੇਰੇ ਕਿਨਾਰਿਆਂ ਦੇ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ। ਵੇ ਮਾਹੀਆ ਵੇ ਵੇ ਵੇ। ਹਾਂਜੀ
ਅੱਛਾ ਵੀਰ ਜੀ, ਜਦੋਂ ਇਹ ਗਾਣਾ ਪਪੂਲਰ ਹੋਇਆ ਸੀਗਾ ਗੁਰਨਾਮ ਭੁੱਲਰ ਦਾ ਜੱਸੀ ਜਾਨੋ, ਹੁਣ ਇਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਕਿੰਨੀ ਫਿਲਮਾਂ 'ਚ ਤੁਸੀਂ ਰੋਲ ਕਰ ਚੁੱਕੇ ਹੋ?
ਹਾਂਜੀ ਹਾਂਜੀ
ਜੇ ਗੱਲ ਕੀਤੀ ਜਾਵੇ ਹੋਰ ਵੀ ਤੁਸੀਂ ਗੀਤ ਗਾਏ ਨੇ?
ਹਾਂਜੀ, ਹੋਰ ਵੀ ਮੈਂ ਮਤਲਬ ਕਾਫੀ ਮਤਲਬ ਗੀਤ ਗਾਏ ਨੇ, ਜਿਵੇਂ ਮੈਂ ਤੁਹਾਨੂੰ ਦੱਸੀ ਹੈ ਬਚਪਨ ਤੋਂ ਹਨਾ ਮੈਨੂੰ ਸ਼ੌਂਕ ਸੀਗਾ। ਸੋ ਮੈਂ ਵੈਸੇ ਮੇਰਾ ਜਿਹੜਾ ਬੇਸ ਆ ਹਨਾ, ਉਹ ਮੇਰਾ ਮਿਊਜ਼ਿਕ ਹੀ ਹੈ ਹਨਾ। ਇੱਕ ਫਿਲਮਾਂ ਦੇ ਵਿੱਚ ਵੀ ਕਹਿੰਦੇ ਅੱਜ ਕੱਲ੍ਹ ਬੰਦੇ ਨੂੰ ਮਲਟੀ ਟੈਲੈਂਟਡ ਹੋਣਾ ਚਾਹੀਦਾ ਨਾ, ਵੀ ਬੰਦੇ ਦਾ ਗੁਜ਼ਾਰਾ ਨਹੀਂ ਹਨਾ। ਫਿਰ ਮੈਂ ਮਤਲਬ ਮੂਵੀਆਂ ਕਰਨੀ ਸਟਾਰਟ ਕੀਤੀਆਂ ਹਨਾ, ਕਿਉਂਕਿ ਜਿਵੇਂ ਜਿਵੇਂ ਅੱਗੇ ਦੇ ਅੱਗੇ ਆਪਣੇ ਲਿੰਕ ਬਣਦੇ ਗਏ, ਜਿਵੇਂ ਕਾਲਜ ਦੇ ਵਿੱਚ ਸੀਗੇ ਨਾ, ਅੱਗੇ ਲਿੰਕ ਬਣਦੇ ਗਏ, ਫਿਰ ਉਧਰ ਮਤਲਬ ਮੂਵੀਜ਼ ਦੀ ਮੈਨੂੰ ਆਫਰ ਆਉਣ ਲੱਗੀਆਂ ਨਾ। ਫਿਰ ਉਹਨਾਂ ਵਿੱਚ ਮੈਂ ਬਲੈਕੀਆ, ਮੂਸਾ ਜੱਟ, ਮੋਹ, ਚਮਕੀਲਾ, ਜੱਟ ਨੂੰ ਜਿਹੜੇ ਟੱਕਰੀ ਤੇ ਕਈ ਹੋਰ ਅਨੇਕ ਫਿਲਮਾਂ ਦੇ ਵਿੱਚ ਮੈਂ ਕੰਮ ਕੀਤਾ ਤੇ ਕਈ ਗਾਣਿਆਂ ਵਿੱਚ ਵੀ ਕੰਮ ਕੀਤਾ ਜੀ। ਹਾਂਜੀ,
ਜੇਕਰ ਰੋਲ ਕੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਰੋਲ ਕੀਤੇ ਆ ਉਸ ਫਿਲਮਾਂ ਦੇ ਗੱਲ?
ਦੇਖੋ ਜੀ, ਮੇਰੇ ਗੈਟਅਪ ਦੇ ਹਿਸਾਬ ਨਾਲ ਜਿਵੇਂ ਵੀ ਪੁਲਿਸ ਵਾਲੇ ਦਾ ਰੋਲ ਹੋ ਗਿਆ, ਤੇ ਬਲੈਕੀਆ ਮੂਵੀ ਦੇ ਵਿੱਚ ਮੈਂ ਮਤਲਬ ਐਜ਼ ਏ ਵਿਲਨ ਆਪਾਂ ਕਹਿ ਦਈਏ ਨਾ, Dev Kharoud ਦੇ ਮਤਲਬ ਇੱਕ ਸਾਥੀ ਦੇ ਤੌਰ ਤੇ ਮੈਂ ਕੰਮ ਕੀਤਾ ਗਾ, ਠੀਕ ਹੈ। ਜਿਵੇਂ ਮੂਸਾ ਜੱਟ ਕੀਤੀ ਸੀਗੀ ਹਨਾ ਮੂਵੀ ਆਪਣੇ ਸਿੱਧੂ ਮੂਸੇਵਾਲੇ ਉਹਨਾਂ ਦੀ, ਤੇ ਉਹਦੇ ਵਿੱਚ ਮੈਂ ਮਤਲਬ ਪਹਿਲਵਾਨੀ ਵਾਲਾ ਸੀਨ ਕੀਤਾ ਸੀਗਾ ਜੀ। ਹਾਂਜੀ, ਪਹਿਲਵਾਨ।
ਅੱਛਾ ਬਾਈ ਜੀ, ਜੇ ਗੱਲ ਕੀਤੀ ਜਾਵੇ ਆਉਣ ਵਾਲੀਆਂ ਹੁਣ ਨਵੀਆਂ ਮੂਵੀਆਂ ਆ ਰਹੀਆਂ ਨੇ, ਜਾਂ ਤੁਸੀਂ ਜਾ ਰਹੇ ਹੋ ਜੇ ਗੱਲ ਕੀਤੀ ਜਾਵੇ?
ਹਾਂਜੀ ਭਾਜੀ, ਹੁਣ ਮੈਨੂੰ ਕਾਫੀ ਆਫਰ ਆ ਰਿਹਾ ਵੈਸੇ ਮੰਗਾ ਵੀ ਕਾਫੀ ਲੋਕਾਂ ਦੀ ਸਪੋਰਟ ਆ ਰਹੀ ਹੈ। ਫਿਰ ਮੈਨੂੰ ਜੋ ਵੀ ਮਤਲਬ ਮੈਨੂੰ ਸਾਥ ਇਸ ਟਾਈਮ ਮੇਰੇ ਮਾੜੇ ਟਾਈਮ ਦੇ ਵਿੱਚ ਮੈਨੂੰ ਹਨਾ ਸਾਥ ਦੇ ਰਹੇ ਹੈਗੇ, ਤੇ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਮਤਲਬ ਬਹੁਤ ਹੀ ਧੰਨਵਾਦ ਕਰਦਾ ਜੀ। ਹਾਂਜੀ,
ਜੇਕਰ ਮਾੜੇ ਟਾਈਮ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਮਾੜਾ ਟਾਈਮ ਹੈ? ਤੁਹਾਡੀ ਪਰਸਨਲ ਲਾਈਫ ਦੀ ਗੱਲ ਕੀਤੀ ਜਾਵੇ, ਕੰਮ ਕੀ ਕਰ ਰਹੇ ਹੋ, ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਭਾਜੀ ਜਿਵੇਂ ਸਾਰੇ ਆਪਣੇ ਫੈਮਿਲੀ ਹੁੰਦੇ ਨਾ, ਜਿਵੇਂ ਹਨਾ ਭਰਾ ਹੋ ਗਏ ਨਾ ਤੇ ਮਦਰ ਫਾਦਰ ਹੋ ਗਏ, ਮਤਲਬ ਸਾਰੇ ਹੈਗੇ ਹੈਗੇ। ਮਾੜੇ ਟਾਈਮ ਦੀ ਗੱਲ ਇਦਾਂ ਵੀ ਮਤਲਬ ਇੱਕ ਕਹਿ ਦਈਏ ਵੀ ਇੱਕ ਬੰਦੇ ਨੂੰ ਹੁੰਦਾ ਨਾ ਵੀ ਅੰਦਰੋਂ ਮਤਲਬ ਜਿਹੜਾ ਸ਼ੌਂਕ ਹੁੰਦਾ ਗਾ ਹਨਾ, ਵੀ ਬੰਦੇ ਨੂੰ ਐਂ ਹੁੰਦਾ ਮੈਂ ਅੱਗੇ ਜਾਵਾਂ, ਪਤਾ ਨਹੀਂ ਮੇਰਾ ਕਦੋਂ ਟਾਈਮ ਆਊਗਾ ਨਾ ਜੀ। ਵੀ ਇਹ ਮੈਂ ਸੋਚ ਦੇ ਵਿੱਚ ਮੇਰੇ ਕਾਫੀ ਸਾਲ ਨਿਕਲ ਚੁੱਕੇ ਹਨਾ ਜੀ। ਤੇ ਫਿਰ ਹੁਣ ਅੱਜ ਜਿਵੇਂ ਇੱਕੋ ਦਮ ਮੈਂ ਜਿਹੜਾ ਮੇਰਾ ਗਾਣਾ ਵਾਇਰਲ ਹੋਇਆ, ਮੇਰੀ ਆਵਾਜ਼ ਲੋਕਾਂ ਨੇ ਪਸੰਦ ਕੀਤੀ ਤੇ ਮੈਨੂੰ ਬਹੁਤ ਲੋਕਾਂ ਦੇ ਮੈਸੇਜ ਆ ਰਹੇ ਵੀ ਭਾਜੀ ਤੁਸੀਂ ਬਹੁਤ ਸੋਹਣਾ ਗਾਉਂਦੇ ਆ ਕਰਕੇ ਨਾ, ਇੱਕ ਮੋਟੀਵੇਸ਼ਨ ਮਿਲਦੀ ਹੈ ਕਹਿੰਦੇ ਹਨਾ, ਇੱਕ ਹੌਸਲਾ ਮਿਲਦਾ ਗਾ। ਤੇ ਅੱਜ ਭਾਜੀ ਫਿਰ ਮੈਂ ਬਹੁਤ ਬਹੁਤ ਖੁਸ਼ੀ ਹੁੰਦੀ ਹੈ ਮੈਨੂੰ ਅੱਜ।
ਵੀਰ ਜੀ, ਜੇ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਕਿਹੜੀ ਫਿਲਮ ਦੇ ਵਿੱਚ ਤੁਸੀਂ ਰੋਲ ਕੀਤਾ ਸੀ? ਜੇ ਗਾਣੇ ਦੀ ਗੱਲ ਕੀਤੀ ਜਾਵੇ ਤਾਂ ਗਾਣਾ ਕਿਹੜੀ ਫਿਲਮ 'ਚ ਆਇਆ?
ਦੇਖੋ ਭਾਜੀ, ਜਿਵੇਂ ਕਾਲਜ ਤੋਂ ਕੰਮ ਸਟਾਰਟ ਹੋਇਆ ਨਾ, ਪਹਿਲਾਂ ਜਿਵੇਂ ਸ਼ਾਰਟ ਮੂਵੀਆਂ ਕਰਦੇ ਰਹੇ ਆਪਣਾ ਆਪਾਂ, ਤੇ ਫਿਰ ਜਦੋਂ ਮੈਨੂੰ ਸਭ ਤੋਂ ਪਹਿਲਾਂ ਇੱਕ ਵੀ ਵੱਡਾ ਚਾਂਸ ਮਿਲਿਆ ਉਹ ਸੀਗਾ ਬਲੈਕੀਆ ਜੀ। ਉਹ ਵੀ ਦੇਵ ਭਾਜੀ ਦੇ ਨਾਲ ਹੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆਗਾ।
ਤੇ ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ, ਮਤਲਬ ਇੱਕ ਮੇਰੀ ਕਿਸਮਤ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਦਿਨ ਚੰਗੇ ਆਉਣੇ ਹੁੰਦੇ ਆ ਨਾ, ਵੀ ਗਾਂਹ ਦੀ ਗਾਂਹ ਜਿਵੇਂ ਆਪਾਂ ਵੱਧਦੇ ਗਏ ਇੱਕ ਮੋਟੀਵੇਸ਼ਨ ਮਿਲਦੀ ਗਈ ਹੈ ਨਾ ਜੀ। ਬਟ ਮੈਂ ਲਾਈਨ ਮੰਨ ਲਓ ਮੇਰੀ ਜਿਹੜੀ ਲਾਈਨ ਹੈਗੀ ਉਹ ਮੇਰੀ ਹੈਗੀ ਮਿਊਜ਼ਿਕ ਹੀ ਹੈਗੀ ਆ ਵੈਸੇ ਤਾਂ ਹਨਾ, ਸਿੰਗਿੰਗ ਹਨਾ। ਬਟ ਮੈਨੂੰ ਐਦਾਂ ਸੀਗਾ ਵੀ ਯਾਰ ਇੱਕ ਵੀ ਮੰਨ ਲਓ ਜਿੱਦਾਂ ਵੀ ਟਾਈਮ ਚੰਗਾ ਆਊਗਾ ਹਨਾ, ਵੀ ਮੰਨ ਲਓ ਵੀ ਬੰਦੇ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਨਾ, ਵੀ ਫ੍ਰੀ ਨਹੀਂ ਰਹਿਣਾ ਚਾਹੀਦਾ। ਫਿਰ ਮੈਂ ਇੱਦਾਂ ਹੀ ਮੰਨ ਲਓ ਪੰਜਾਬੀ ਮੂਵੀਜ਼ ਕਰਦਾ ਰਿਹਾ ਜੀ ਐਂ ਕਰਕੇ। ਤੇ ਫਿਰ ਅਚਾਨਕ ਹੀ ਜਿਵੇਂ ਇੱਕ ਕਹਿੰਦੇ ਸਾਰਾ ਕੁਝ ਪਰਮਾਤਮਾ ਕਰਾਉਂਦਾ, ਫਿਰ ਇੱਕ ਜਿਹੜੀ ਆਪਣੀ ਰੀਲ ਵਾਇਰਲ ਹੋ ਗਈ, ਬਸ ਉਹਦੇ ਕਰਕੇ ਹੁਣ ਮਤਲਬ।
ਲੈ ਕੇ ਇਹਦੀ ਸਿੱਧੂ ਦਾ ਵੀ ਨਾਮ ਲਿੱਤਾ, ਅੱਜ ਬਾਈ ਦਾ ਜਨਮ ਦਿਨ ਹੈਗਾ, ਗੀਤ ਤੁਹਾਡੇ ਮਨ ਚ ਆ ਰਿਹਾ ਹੋਵੇ?
ਹਾਂਜੀ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਮਤਲਬ ਬਹੁਤ ਇੱਕ ਦੁੱਖ ਦੀ ਗੱਲ ਆ ਹਨਾ, ਵੀ ਪੂਰੇ ਪੰਜਾਬ ਲਈ, ਵੀ ਪੰਜਾਬ ਦਾ ਇੱਕ ਹੀਰਾ ਸੀ ਆਪਾਂ ਕਹਿ ਦਈਏ ਹਨਾ, ਉਹ ਲੋਕਾਂ ਨੇ ਹਨਾ ਗਵਾ ਲਿਆ ਹਨਾ, ਮਤਲਬ ਇੱਕ ਹੱਥੋਂ ਨਾ ਖੁੰਝ ਗਿਆ। ਪਰ ਉਹ ਰੱਬ ਦੇ ਅੱਗੇ ਕਿਹਦਾ ਜ਼ੋਰ ਚੱਲਦਾ ਨਾ ਜੀ, ਆਪਾਂ ਕਹਿ ਦਈਏ ਹਨਾ, ਇੱਕ ਭਾਣਾ ਮੰਨਣ ਦਾ ਮਤਲਬ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ ਨਾ। ਸੋ ਅੱਜ ਭਾਜੀ ਦਾ ਇੱਕ ਜਨਮ ਦਿਨ ਆ ਤੇ ਉਹਨਾਂ ਨੂੰ ਮੈਂ ਇੱਕ ਐਜ਼ ਏ ਮਤਲਬ ਸ਼ਰਧਾਂਜਲੀ ਦੇ ਤੌਰ ਤੇ ਇੱਕ ਗੀਤ ਸੀ ਉਹਨਾਂ ਦਾ। ਸੋ ਮੈਂ ਤੁਹਾਨੂੰ ਉਹਨਾਂ ਦੀਆਂ ਦੋ ਲਾਈਨਾਂ ਸੁਣਾਉਣਾ ਚਾਹੁੰਦਾ ਗਾ। ਉਹ ਹੈਗਾ ਗਾਣਾ, ਕਦੇ ਸੂਰਜ ਵਾਂਗੂ ਤਪਦਾ ਹਾਂ, ਕਦੇ ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਹਾਂਜੀ ਭਾਜੀ।
ਬਈ ਸਿੱਧੂ ਨਾਲ ਤੁਸੀਂ ਰੋਲ ਕੀਤਾ ਗਾ, ਪੁਲਿਸ ਮੁਲਾਜ਼ਮ ਦਾ ਕੀਤਾ, ਪਹਿਲਵਾਨ ਦਾ?
ਪਹਿਲਵਾਨ ਦੇ ਤੌਰ ਤੇ ਕੰਮ ਕੀਤਾ ਜੀ।
ਅੱਛਾ, ਸੁਭਾਅ ਕਿਸ ਤਰ੍ਹਾਂ ਦਾ ਸੀਗਾ ਬਾਈ ਦਾ ਜੇ ਗੱਲ ਕੀਤੀ ਜਾਵੇ?
ਹਾਂਜੀ, ਅਖਾੜੇ ਦੇ।
ਤੁਸੀਂ ਰਹੇ ਹੋ ਸ਼ੂਟਿੰਗ ਟਾਈਮ ਦੇ ਵਿੱਚ ਵੀ, ਉਹ ਵੀ ਟਾਈਮ ਕੱਢਿਆ ਉਹਨਾਂ ਵਾਸਤੇ, ਜਿਵੇਂ ਫ੍ਰੀ ਟਾਈਮ ਰਹੇ ਹੋ ਉਹਨਾਂ ਨਾਲ?
ਹਾਂਜੀ ਭਾਜੀ, ਜਦੋਂ ਅਸੀਂ ਸ਼ੂਟਿੰਗ ਤੇ ਸੀਗੇ ਤੇ ਸਭ ਤੋਂ ਪਹਿਲਾਂ ਜਿਵੇਂ ਹਨਾ ਵੀ ਸੁਣਿਆ ਸੀ ਭਾਜੀ ਵੀ ਬਹੁਤ ਵਧੀਆ ਹੈ। ਜਦੋਂ ਮੈਂ ਮਿਲ ਕੇ ਉਹਨਾਂ ਨੂੰ ਦੇਖਿਆ ਵੀ ਵਾਕਈ ਮਤਲਬ ਉਦਾਂ ਦੇ ਹੀ ਨਿਕਲੇ ਹਨਾ, ਜਿਵੇਂ ਇੱਕ ਕਹਿ ਦਈਏ ਵੀ ਇੱਕ ਬਹੁਤ ਹੀ ਮਤਲਬ ਨੇਚਰ ਬਹੁਤ ਉਹਨਾਂ ਦਾ ਵੀ ਵਧੀਆ ਸੀਗਾ ਹਨਾ, ਵੀ ਹਰ ਇੱਕ ਨੂੰ ਮਤਲਬ ਵੀ ਆਪਣਾ ਛੋਟਾ ਭਰਾ ਮਤਲਬ ਸਮਝਦੇ ਸੀਗੇ ਨਾ। ਪਰ ਜਦੋਂ ਭਾਜੀ ਨੂੰ ਮੈਂ ਦੇਖਿਆ, ਮੈਂ ਭਾਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਹਨਾਂ ਨੇ ਮੇਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕੀਤੀ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ ਜੀ। ਤੇ ਫਿਰ ਉਸ ਤੋਂ ਬਾਅਦ ਜਿਵੇਂ ਮੂਵੀਜ਼ ਦੇ ਵਿੱਚ ਨਾ ਉਹ ਅਖਾੜੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਮਿੱਟੀ ਹੁੰਦੀ ਹੈ ਨਾ ਸਾਰਾ ਕੁਛ ਹਨਾ, ਉਹ ਜਿੱਥੇ ਮਤਲਬ ਉਹ ਪੈਰ ਧਰਦੇ ਸੀ ਨਾ ਆਪਣਾ ਵੀ ਮਤਲਬ ਪੈਰ ਧਰਦੇ ਸੀਗੇ, ਫਿਰ ਉਹਦੇ ਮਤਲਬ ਪੈਰ ਉਹਨਾਂ ਦੇ ਪੈਰ ਦੇ ਵਿੱਚ ਮਤਲਬ ਮੈਂ ਪੈਰ ਧਰਦਾ ਰਹਾਂਗਾ ਵੀ ਕੀ ਪਤਾ ਕੋਈ ਮੇਰਾ ਵੀ ਕੋਈ ਸੁਧਾਰ ਹੋ ਜਾਏ, ਕੋਈ ਚੰਗੇ ਦਿਨ ਆ ਜਾਣ ਨਾ, ਵੀ ਇੱਕ ਸੋਚ ਸੀ ਮੇਰੀ। ਬਾਕੀ ਦੇਖੋ ਇਹ ਤਾਂ ਆਪਣੀ ਆਪਣੀ ਸੋਚ ਹੁੰਦੀ ਹੈ, ਬਟ ਮੇਰੀ ਇਹ ਸੋਚ ਸੀਗੀ ਵੀ ਕੀ ਪਤਾ ਕੋਈ ਮੇਰਾ ਵੀ ਮਤਲਬ ਕੋਈ ਚੰਗੇ ਦਿਨ ਆ ਜਾਣ ਹਨਾ।
ਆਮ ਤੌਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਾਫੀਆਂ ਦੇਖਣ ਨੂੰ ਮਿਲਦੀਆਂ। ਤੁਸੀਂ ਪੈਰ ਦੀ ਗੱਲ ਕੀਤੀ ਹੈ, ਜਿਵੇਂ ਪੈਰ ਪਿੱਛੇ ਚੱਲ ਰਹੇ ਆ ਨਾ ਸਿੱਧੂ ਬਾਈ, ਤਾਂ ਤੁਸੀਂ ਵੀ ਪੈਰ ਧਰਿਆ ਹੈਗਾ ਬਈ ਰਾਹ ਕੀ ਪਤਾ ਉਸੇ ਰਾਹ ਤੇ ਅਸੀਂ ਚੱਲ ਪਈਏ, ਕੀ ਲੱਗਿਆ ਤੁਹਾਨੂੰ ਇਸ ਤਰੀਕੇ ਦਾ?
ਹਾਂਜੀ ਦੇਖੋ ਫੀਲ ਤਾਂ ਹੁੰਦੀ ਹੈ ਭਾਜੀ, ਹੁਣ ਜਿਵੇਂ ਆਪਾਂ ਕਹਿ ਦਈਏ ਸ਼ਾਇਦ ਉਸੇ ਚੀਜ਼ਾਂ ਜਾਂ ਇੱਕ ਕਹਿ ਦਈਏ ਪਰਮਾਤਮਾ ਵੱਲੋਂ ਇੱਕ ਕਰਾਮਾਤ ਹੀ ਕਹਿ ਸਕਦੇ ਹਾਂ, ਕਿਉਂਕਿ ਮੈਂ ਲੋਕਾਂ ਦੀਆਂ ਵੀਡੀਓ ਨਾ ਵਾਇਰਲ ਹੁੰਦੀਆਂ ਦੇਖੀਆਂ ਸੀ, ਫਿਰ ਮੈਨੂੰ ਲੱਗਦਾ ਹੁੰਦਾ ਸੀ ਵੀ ਯਾਰ ਇਹ ਕਿਵੇਂ ਹੋ ਗਿਆ ਨਾ ਤਾਂ ਵੀ ਜੇ ਮੇਰੇ ਨਾਲ ਹੋਵੇ ਤਾਂ ਮੈਂ ਤਾਂ ਤਾਂ ਮੰਨਾਂ, ਹਨਾ। ਫਿਰ ਮੈਂ ਪਰਮਾਤਮਾ ਨੂੰ ਮਤਲਬ ਅਰਦਾਸਾਂ ਕਰਦਾ ਹੁੰਦਾ ਸੀਗਾ, ਹਨਾ, ਵੀ ਪਰਮਾਤਮਾ ਕਿਤੇ ਮੇਰੇ ਵੀ ਕਿਤੇ ਬਾਂਹ ਫੜੇਗਾ, ਹਨਾ। ਫਿਰ ਅੱਜ ਪਰਮਾਤਮਾ ਨੇ ਮੇਰੀ ਸੁਣੀ ਆ ਤੇ ਮੈਂ ਉਹਦਾ ਦੇਣ ਕਦੇ ਨਹੀਂ ਦੇ ਸਕਦਾ। ਹਾਂਜੀ
ਇੱਕੋ ਹੀ ਫਿਲਮ ਬਣਾਈ ਹੈ ਬਾਈ ਨਾਲ ਜੇ ਗੱਲ ਕੀਤੀ ਜਾਵੇ?
ਹਾਂਜੀ ਭਾਜੀ, ਮੰਨ ਲਓ ਹੁਣ ਤੱਕ ਮੈਨੂੰ ਇੱਕ ਹੀ ਫਿਲਮ ਕਰਨ ਦਾ ਮੌਕਾ ਮਿਲਿਆ ਸੀਗਾ ਤੇ ਉਸ ਤੋਂ ਬਾਅਦ ਮੰਨ ਲਓ ਕਈ ਮੂਵੀ ਹੋਰ ਕੀਤੀ, ਜਿਵੇਂ ਚਮਕੀਲਾ, ਜੱਟ ਨੂੰ ਚੜੇਲ ਟੱਕਰੀ, ਹਨਾ, ਬਲੈਕੀਆ 2 ਕੀਤੀ ਹੈ ਜੀ, ਤੇ ਹੋਰ ਕਈ ਅਨੇਕ।
3 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆਗਾ, ਕਿੰਨਾ ਘਾਟਾ ਮਹਿਸੂਸ ਕਰਦੇ ਹੋ ਜੇ ਗੱਲ?
ਦੇਖੋ ਜੀ, ਘਾਟਾ ਤਾਂ ਇਹ ਨਾ ਪੂਰਾ ਹੋਣ ਵਾਲੀ ਹੈ ਨਾ ਜੀ। ਤੇ ਬਾਕੀ ਹੁਣ ਕੀ ਕਰ ਸਕਦੇ ਆਂਗੇ, ਬਾਕੀ ਇਨਸਾਫ ਤਾਂ ਮਿਲਣਾ ਚਾਹੀਦਾ। ਦੇਖੋ ਹੁਣ ਇੰਨੇ ਇੰਨੇ ਸਾਲ ਹੋ ਗਏ ਨਾ, ਸੋ ਬਾਕੀ ਪਰਮਾਤਮਾ ਦੇਖਦਾ ਹੀ ਹੈ ਨਾ, ਜਿਹਨੇ ਕੋਈ ਮਾੜਾ ਕੀਤਾ ਫਿਰ ਉਹਦੇ ਨਾਲ ਵੀ ਉਦਾਂ ਦੀ ਹੋਊਗਾ, ਤੁਹਾਨੂੰ ਪਤਾ ਹੀ ਹੈ ਜੀ, ਹਨਾ।
ਅੱਛਾ, Dev Kharoud ਦੀ ਗੱਲ ਕੀਤੀ ਜਾਵੇ, ਬਾਈ ਨੂੰ ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜੀ ਫਿਲਮ ਤੁਸੀਂ ਕਹਿ ਰਹੇ ਹੋ ਜਾਂ ਸੌਂਗਸ ਦੇ ਤੁਹਾਡਾ ਆਇਆ ਹੈਗਾ, ਬਾਈ ਦਾ ਸੁਭਾਅ ਕਿਸ ਤਰ੍ਹਾਂ ਦਾ?
ਬਾਈ ਦਾ ਸੁਭਾਅ ਬਹੁਤ ਵਧੀਆ ਜੀ। ਦੇਖੋ ਜਿਵੇਂ ਉਹ ਫਿਲਮਾਂ ਦੇ ਵਿੱਚ ਐਜ਼ ਏ ਮਤਲਬ ਐਜ਼ ਏ ਵਿਲਨ ਦੇ ਤੌਰ ਤੇ ਆਪਾਂ ਨੂੰ ਥੋੜ੍ਹੇ ਮਤਲਬ ਇਦਾਂ ਲੱਗਦਾ ਵੀ ਬੰਦਾ ਯਾਰ ਬੜਾ ਸਖਤ ਹੋਊਗਾ ਨਾ ਇਦਾਂ ਨਾ, ਬਟ ਨਹੀਂ, ਉਹਨਾਂ ਦਾ ਨੇਚਰ ਬਹੁਤ ਵਧੀਆ ਜੀ ਵੈਸੇ। ਹਾਂਜੀ, ਕਿਉਂਕਿ ਮੈਂ ਤਾਂ ਉਹਨਾਂ ਦੇ ਨਾਲ ਕੰਮ ਕੀਤਾ ਮੂਵੀ ਦੇ ਵਿੱਚ, ਤੇ ਉਹ ਜਿਵੇਂ ਸਾਡੇ ਨਾਲ ਹੀ ਖੜੇ ਰਹਿੰਦੇ ਸੀਗੇ ਤਾਂ ਭਾਜੀ, ਸੋ ਉਹਨਾਂ ਦਾ ਸੁਭਾਅ ਬਹੁਤ ਵਧੀਆ। ਹਾਂਜੀ ਹਾਂਜੀ।
ਅੱਛਾ, ਹੁਣ ਜਿਹੜਾ ਤੁਸੀਂ ਸੌਂਗਸ ਗਾਇਆ ਹੈਗਾ?
ਇਹ ਗੁਰਨਾਮ ਭੁੱਲਰ ਜੀ ਦਾ ਗਾਣਾ ਗਾ ਤੇ ਮੂਵੀ ਸੀਗੀ ਸੁਰਖੀ ਬਿੰਦੀ।
ਸੁਰਖੀ ਬਿੰਦੀ, ਓਕੇ।
ਹਾਂਜੀ, ਸਰਗੁਣ ਮਹਿਤਾ ਜੀ ਦਾ, ਉਹਨਾਂ ਦੀ ਮੂਵੀ ਸੀਗੀ। ਹਾਂਜੀ ਭਾਜੀ।
ਹਾਂ, ਤੇ ਇਹ ਉਹ ਫਿਲਮ ਦੇ ਵਿੱਚ ਆਊਗਾ ਗਾਣਾ? ਆਉਣਾ ਹੈਗਾ?
ਨਹੀਂ ਨਹੀਂ, ਇਹ ਗਾਣਾ ਆ ਚੁੱਕਿਆ ਭਾਜੀ ਆਲਰੇਡੀ।
ਆ ਚੁੱਕਿਆ ਹੈਗਾ, ਆ ਚੁੱਕੀ ਹੈ।
ਹਾਂਜੀ, ਇਹ ਤਾਂ ਮੂਵੀ ਆ ਚੁੱਕੀ ਹੈ ਨਾ ਸੁਰਖੀ ਬਿੰਦੀ। ਹਾਂਜੀ ਹਾਂਜੀ ਭਾਜੀ।
ਤੇ ਜਿਹੜਾ ਹੁਣ ਅਗਲੀ ਨਵੀਆਂ ਫਿਲਮਾਂ ਵਾਸਤੇ ਕੁਝ ਗਾਣੇ ਜਾਂ ਕੋਈ ਰੋਲ ਤੁਹਾਡੀ ਲੈਣਗੇ ਤੁਹਾਨੂੰ?
ਨਹੀਂ ਹਾਂਜੀ ਭਾਜੀ, ਦੇਖੋ ਪਲੈਨਿੰਗ ਤਾਂ ਬਹੁਤ ਚੱਲ ਰਹੀ ਹੈ, ਬਾਕੀ ਦੇਖੋ ਹਨਾ ਪਰਮਾਤਮਾ ਕਿੱਥੇ ਲੈ ਕੇ ਜਾਂਦੇ ਹਨਾ। ਕਰੀਏ ਵੀ ਇੱਕ ਵਾਰੀ ਤਾਂ ਜਿਹੜੇ ਰਾਹ ਕਹਿੰਦੇ ਬਣ ਗਏ, ਆਪਾਂ ਤੁਰੇ ਜਾਂਦੇ ਹਨਾ, ਬਾਕੀ ਦੇਖੋ ਪਰਮਾਤਮਾ ਦੀ ਰਜ਼ਾ ਹਨਾ, ਜਿੱਥੇ ਰੱਖਣਾ ਉਹਨੇ। ਹਾਂਜੀ।
ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਕਿੰਨੀ ਕੀ ਫਿਲਮਾਂ ਤੁਸੀਂ ਰੋਲ ਦੀ ਗੱਲ ਕੀਤੀ ਜਾਵੇ, ਗਾਣੇ ਗੁਣੇ ਵੀ ਚੱਲੇ ਆ ਤੁਹਾਡੇ?
ਨਹੀਂ ਭਾਜੀ, ਆਪਾਂ ਉੱਥੇ ਮੈਨੂੰ ਅਸਲ ਵਿੱਚ ਨਾ ਗਾਣਿਆਂ ਦੇ ਤੌਰ ਤੇ ਮੈਨੂੰ ਮਤਲਬ ਉੱਥੇ ਐਜ਼ ਏ ਮਤਲਬ ਕਰਾਊਡ ਦੇ ਵਿੱਚ ਜਾਂਦਾ ਰਿਹਾ, ਬਟ ਮੇਰੀ ਕਿਸਮਤ ਹਰ ਵਾਰੀ ਮੇਰਾ ਸਾਥ ਦਿੰਦੀ ਰਹੀ ਹੈਗੀ ਹਨਾ। ਤੇ ਕਹਿੰਦੀ ਮੈਂ ਭੀੜ 'ਚ ਜਾਂਦਾ ਹੁੰਦਾ ਸੀ ਕਹਿੰਦੀ ਇੱਕ ਕਰਾਊਡ ਦੇ ਵਿੱਚ ਹਨਾ, ਵੀ ਮਤਲਬ ਉਹ ਪਰਮਾਤਮਾ ਦੀ ਕਿਰਪਾ ਨਾਲ ਮੈਂ ਭੀੜ ਦੇ ਵਿੱਚੋਂ ਮੈਨੂੰ ਪਰਮਾਤਮਾ ਵੱਖ ਕਰ ਲੈਂਦਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਜਦੋਂ ਮੈਨੂੰ ਵੱਖ ਕਰ ਲੈਂਦਾ ਫਿਰ ਇੱਕ ਮੋਟੀਵੇਸ਼ਨ ਮਿਲਦੀ ਗਈ ਹੈ ਨਾ ਵੀ ਆਪਾਂ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਹਨਾ ਯਾਰ ਇੱਦਾਂ। ਹਾਂਜੀ।
ਹੋਰ ਜੇ ਗੱਲ ਕੀਤੀ ਜਾਵੇ, ਅੱਗੇ ਮੋਟਿਵ ਕੀ ਹੈਗਾ, ਕਿ ਕਿਸ ਤਰ੍ਹਾਂ ਦੀ ਲਾਈਨ ਚੁਣਨਾ ਚਾਹੁੰਦੇ ਤੁਸੀਂ? ਕੰਮ ਹੋਰ ਹੈ ਤੁਹਾਡਾ, ਇਹ ਲਾਈਨ ਹੋਰ ਹੈਗੀ, ਅਗਾਂਹ ਇਹਦੇ ਵਿੱਚ ਪੈਸਾ ਜਿਹੜਾ ਕਿ ਬਾਹਲਾ ਫਿਰ ਕਰੋਗੇ ਤੁਸੀਂ?
ਉਹ ਭਾਜੀ ਦੇਖੋ ਹੁਣ ਜਿਹੜੇ ਮਤਲਬ ਮੈਨੂੰ ਲੋਕ ਮੈਨੂੰ ਮੈਸੇਜ ਕਰ ਰਹੇ ਆ ਨਾ, ਉਹ ਮੇਰੀ ਆਵਾਜ਼ ਨੂੰ ਕਹਿ ਰਹੇ ਵੀ ਤੇਰੀ ਆਵਾਜ਼ ਬਹੁਤ ਸੁਰੀਲੀ ਹੈ ਨਾ, ਵੀ ਰੂਹ ਨੂੰ ਸਕੂਨ ਦਿੰਦੀ ਹੈ ਕਹਿੰਦੇ ਹਨਾ। ਸੋ ਮੇਰੇ ਹਿਸਾਬ ਨਾਲ ਕੋਈ ਨਾ ਕੋਈ ਤਾਂ ਫਰਿਸ਼ਤਾ ਬਣ ਕੇ ਆਊਗਾ ਹੀ, ਤੇ ਚੰਗੇ ਦਿਨ ਮੇਰੇ ਵੀ ਆਉਣਗੇ ਇੱਕ ਦਿਨ, ਮਤਲਬ ਵੇਟ ਕਰ ਰਿਹਾ ਉਸ ਟਾਈਮ ਦੀ। ਸੋ ਦੇਖਦੇ ਹਾਂ ਬਾਕੀ ਭਾਜੀ। ਹਾਂਜੀ।
ਸਭ ਤੋਂ ਪਹਿਲਾਂ ਜਿਹੜੀ ਤੁਸੀਂ ਹਾਰਮੋਨੀਅਮ ਨਾਲ ਵੀਡੀਓ ਪਾਈ ਸੀ, ਕਿੰਨੀ ਚੱਲੀ ਸੀ ਤੁਹਾਡੀ?
ਇਹ ਭਾਜੀ ਦੇਖੋ ਜੀ 10 ਕੁ ਦਿਨ ਹੋਏ ਆ ਤੇ ਮੇਰੇ ਹਿਸਾਬ ਨਾਲ 6 ਲੱਖ ਕ੍ਰਾਸ ਕਰ ਚੁੱਕੇ, ਮੇਰੇ ਹਿਸਾਬ ਨਾਲ ਮਿਲੀਅਨ ਦੇ ਵਿੱਚ ਹੀ ਜਾਊਗੀ, ਜਿਹੜੇ ਹਿਸਾਬ ਨਾਲ ਲੋਕਾਂ ਦੇ ਮਤਲਬ ਰਿਵਿਊ ਵਗੈਰਾ, ਮੈਸੇਜ ਵਗੈਰਾ ਆ ਰਹੇ ਹੈਗੇ। ਸੋ ਬਹੁਤ ਮਤਲਬ ਬਹੁਤ ਜ਼ਿਆਦਾ ਸਪੋਰਟ ਆ ਰਹੀ ਹੈ। ਸੋ ਇਹ ਵੀਡੀਓ ਮੇਰੀ ਪੂਰੇ ਪੰਜਾਬ ਲੈਵਲ ਤੇ ਚੱਲੀ ਹੈ ਜੀ।
ਗਾਉਂਦੇ ਹੋ ਜਾਂ ਪ੍ਰੈਕਟਿਸ ਕਰਦੇ ਹੋ ਇਹਦੇ ਵਿੱਚ, ਹਨਾ, ਤਾਂ ਟਾਈਮ ਤਾਂ ਕਾਫੀ ਦੇਣਾ ਪੈਂਦਾ, ਇਹ ਟਾਈਮ ਕਿਵੇਂ ਕੱਢਦੇ ਹੋ ਫਿਰ?
ਹਾਂਜੀ ਭਾਜੀ, ਦੇਖੋ ਹੁਣ ਸਾਰਾ ਕੁਝ ਕਰਨਾ ਪੈਂਦਾ ਨਾ, ਕਦੀ ਜੌਬ ਵੀ ਕਰਨੀ ਪੈਂਦੀ ਹੈ ਨਾ। ਮੈਂ ਅੱਜ ਜੌਬ ਕਰ ਰਿਹਾ ਬਠਿੰਡਾ ਦੇ ਇੱਕ ਬਹੁਤ ਨਾਮੀ ਵਾਰ ਇੰਸਟੀਚਿਊਟ ਹੈਗਾ ਗਾ, ਉਡਾਨ ਇੰਸਟੀਚਿਊਟ ਬਠਿੰਡਾ ਦੇ ਵਿੱਚ, ਮੈਂ ਉੱਥੇ ਜੌਬ ਕਰ ਰਿਹਾ ਗਾ। ਸੋ ਜਦੋਂ ਉਹਨਾਂ ਨੂੰ ਮਤਲਬ ਇਸ ਵੀਡੀਓ ਬਾਰੇ ਪਤਾ ਲੱਗਿਆ, ਕਹਿੰਦੇ ਤੁਸੀਂ ਕਹਿੰਦੇ ਸਾਨੂੰ ਕਹਿੰਦੇ ਦੱਸਿਆ ਕਿਉਂ ਨਹੀਂ ਹਨਾ ਵੀ ਤੇਰੇ 'ਚ ਇਹ ਟੈਲੈਂਟ ਹੈਗਾ ਗਾ, ਵੀ ਕਹਿੰਦੇ ਉਹ ਵੀ ਅਸੀਂ ਤੇਰੇ ਨਾਲ ਖੜੇ ਆਂਗੇ, ਠੀਕ ਹੈ, ਵੀ ਜਦੋਂ ਤੈਨੂੰ ਮੌਕਾ ਮਿਲਦਾ ਤੂੰ ਜਾ, ਵੀ ਅਸੀਂ ਤੇਰੇ ਨਾਲ ਆਂਗੇ, ਵੀ ਸਾਡੇ ਵੱਲੋਂ ਕੋਈ ਵੀ ਰੋਕ ਟੋਕ ਨਹੀਂ ਹੈਗੀ। ਹਾਂਜੀ। ਤੇ ਬਾਕੀ ਟਾਈਮ ਹੁਣ ਦੇਖੋ ਮਿਹਨਤ, ਮੈਂ ਜਿਵੇਂ ਫ੍ਰੀ ਟਾਈਮ ਹੁੰਦਾ ਗਾ ਨਾ, ਕੋਈ ਮੈਨੂੰ ਲੰਚ ਟਾਈਮ ਦੇ ਵਿੱਚ ਜੇ ਮੈਨੂੰ 10 ਮਿੰਟ ਮਿਲ ਗਏ, 20 ਮਿੰਟ ਮਿਲ ਗਏ, ਫਿਰ ਮੈਂ ਜਿਹੜੀ ਆਪਣੀ ਮਤਲਬ ਕ੍ਰੀਏਟੀਵਿਟੀ ਹੈਗੀ ਆ ਜਾਂ ਜਿਵੇਂ Song ਦੇ ਵਿੱਚ ਵੇਰੀਏਸ਼ਨ ਹਨਾ, ਮੈਂ ਉਹ ਮਤਲਬ ਕਰਦਾ ਰਹਿਣਾ ਪ੍ਰੈਕਟਿਸ। ਹਾਂਜੀ। ਹਾਂਜੀ ਭਾਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ? ਨੌਜਵਾਨ ਇਸ ਤਰ੍ਹਾਂ ਦੀ ਕਾਫੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਭਾਜੀ, ਦੇਖੋ ਹਨਾ ਬਾਕੀ ਆਪਣਾ ਆਪਣਾ ਨਜ਼ਰੀਆ ਹੈਗਾ। ਬਾਕੀ ਕਈ ਮੇਰੇ ਜਿਹੜੇ ਭੈਣ ਭਰਾ ਹੈਗੇ ਹਨਾ, ਜਿਹੜੇ ਮਤਲਬ ਇੱਕ ਸੋਰਸ ਭਾਲਦੇ ਰਹਿੰਦੇ ਹਨਾ, ਵੀ ਸਾਡੇ ਕੋਲੇ ਹਾਰਮੋਨੀਅਮ ਨਹੀਂ ਹੈਗਾ ਹਨਾ, ਵੀ ਅਸੀਂ ਕਿਵੇਂ ਗਾਈਏ ਜਾਂ ਕਿਵੇਂ ਹਨਾ ਕਿਵੇਂ ਕਰੀਏ। ਸੋ ਮੇਰੇ ਹਿਸਾਬ ਨਾਲ ਬੰਦੇ 'ਚ ਕੁਝ ਕਰਨ ਦੀ ਚਾਹ ਹੋਣੀ ਚਾਹੀਦੀ ਹੈ ਤੇ ਰਾਹ ਆਪਣੇ ਆਪ ਬਣਦੇ ਜਾਂਦੇ ਆ। ਸੋ ਇਹ ਐਪ ਪਲੇ ਸਟੋਰ ਤੇ ਫ੍ਰੀ ਆਫ ਕਾਸਟ ਮਿਲ ਜਾਂਦਾ ਜੀ ਆਪਾਂ ਨੂੰ। ਸੋ ਇਹ ਤੁਸੀਂ ਲੋਕ ਡਾਊਨਲੋਡ ਕਰ ਸਕਦੇ ਹੋ, ਸੋ ਆਪਣਾ ਜਿਹੜਾ ਸ਼ੌਂਕ ਪੂਰਾ ਕਰ ਸਕਦੇ ਹੋ। ਹਾਂਜੀ ਭਾਜੀ।
ਹੋਰ ਕੁਝ ਕਲਾਕਾਰ ਜਿਹੜੇ ਤੁਹਾਨੂੰ ਮਿਲੇ ਨੇਗੇ, ਜਿਨ੍ਹਾਂ ਨੇ ਸਪੋਰਟ ਕੀਤੀ ਹੈ ਤੁਹਾਡੀ, ਹੁਣ ਤੱਕ ਤੁਹਾਨੂੰ ਇੱਥੇ ਤੱਕ ਲੈ ਆਏ, ਅੱਗੇ ਵੀ ਉਮੀਦ ਹੈ ਕਿ ਤੁਹਾਨੂੰ ਅੱਗੇ ਮੈਂ ਵਧਾਂਗਾ?
ਹਾਂਜੀ, ਸਪੋਰਟ ਕੀਤੀ ਹੈ ਨਾ ਹੁਣ ਤੱਕ, ਤੇ ਮੈਂ ਉਹਨਾਂ ਦਾ ਮਤਲਬ ਪੂਰੇ ਦਿਲ ਤੋਂ ਉਹਨਾਂ ਦਾ ਨਾ ਵੀ ਪੂਰਾ ਮੈਂ ਧੰਨਵਾਦ ਕਰਦਾ ਜੀ। ਤੇ ਬਾਕੀ ਜਿਵੇਂ ਇਹ ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਸੀ, ਸ਼ੇਅਰ ਕੀਤੀ ਸੀ ਗੁਰਨਾਮ ਭੁੱਲਰ ਜੀ, ਸੱਬਾ ਜੀ, ਸਲੀਨਾ ਸ਼ੈਲੀ, ਠੀਕ ਹੈ ਜੀ, ਸਰਗੁਣ ਮਹਿਤਾ, ਗਿੱਲ ਰੌਂਤੇ ਵਾਲਾ ਤੇ ਕਣਵਰ ਗਰੇਵਾਲ ਸਾਹਿਬ ਦਾ ਮੈਨੂੰ ਮੈਸੇਜ ਆਇਆ ਸੀਗਾ। ਉਹ ਕਹਿੰਦੇ ਤੁਸੀਂ ਕਹਿੰਦੇ ਬਹੁਤ ਸੋਹਣਾ ਗਾਉਂਦੇ, ਤੇ ਕਹਿੰਦੇ ਕਿੱਥੇ ਰਹਿੰਦੇ ਹੋਗੇ। ਬਾਕੀ ਦੇਖੋ ਉਹਨਾਂ ਨੂੰ ਕਦੇ ਮਤਲਬ ਮਿਲਣ ਦਾ ਮੌਕਾ ਮਿਲੂਗਾ, ਸ਼ਾਇਦ ਉਹ ਬਿਜ਼ੀ ਆ, ਸ਼ਾਇਦ ਬਾਹਰ ਆ ਗਏ ਸ਼ਾਇਦ, ਤੇ ਬਾਕੀ ਮੈਂ ਉਹਨਾਂ ਨੂੰ ਜ਼ਰੂਰ ਮਿਲੂੰਗਾ ਤੇ ਆਪਣੀ ਸਾਰੀ ਜਿਹੜੀ ਗੱਲਬਾਤ ਹੈਗੀ ਹੈ ਜਾਂ ਆਪਣੀ ਕਹਾਣੀ ਹੈਗੀ ਹੈ ਸਾਰੀ ਉਹਨੂੰ ਦੱਸੂਗਾ। ਬਾਕੀ ਦੇਖਦੇ ਹਾਂ ਫਿਰ ਕੀ ਬਣਦਾ।
ਫੋਨ ਆਉਂਦੇ ਰਹਿੰਦੇ ਨੇ ਕਿ ਜਿਸ ਤਰ੍ਹਾਂ ਤੁਹਾਡੀ ਵੀਡੀਓ ਦੇਖਦੇ ਨੇ, ਗਾਣੇ ਗਾਉਂਦੇ ਦੀ, ਹਾਰਮੋਨੀਅਮ ਫੋਨ ਤੇ ਵਜਾਉਂਦੇ, ਫੋਨ ਆਉਂਦੇ ਨੇ ਕਲਾਕਾਰਾਂ ਦੇ?
ਹਾਂਜੀ ਭਾਜੀ, ਮਤਲਬ ਕਾਫੀ ਲੋਕਾਂ ਦੇ ਮਤਲਬ ਮੈਸੇਜ ਆ ਰਿਹਾ, ਕਈ ਸਿੰਗਰਸ ਦੇ ਵੀ ਮੈਸੇਜ ਆ ਰਹੇ ਹਨਾ ਜੀ, ਵੀ ਇਦਾਂ ਕਹਿੰਦੇ ਤੁਹਾਡੀ ਵੀਡੀਓ ਕਹਿੰਦੇ ਮਤਲਬ ਆਵਾਜ਼ ਬਹੁਤ ਸੋਹਣੀ ਆ, ਵੀ ਕੋਈ ਨਹੀਂ ਆਪਾਂ ਕਰਦੇ ਆ, ਮੈਂ ਹਨਾ ਰਲ ਮਿਲ ਕੇ ਕਰਦੇ ਆ। ਬਾਕੀ ਦੇਖੋ ਹੁਣ ਪਰਮਾਤਮਾ ਦੀ ਹਨਾ ਵੀ ਰਜ਼ਾ ਹੈਗੀ ਆ ਕਿੱਥੇ ਖੜਾਉਣਾ ਉਹਨੇ ਹਨਾ, ਤੇ ਬਾਕੀ ਮੈਂ ਵੇਟ ਕਰ ਰਿਹਾ ਉਸ ਸਮੇਂ ਦੀ ਹਨਾ।
ਬਿਲਕੁਲ ਬਾਈ ਬਠਿੰਡੇ ਦਾ ਰਹਿਣ ਵਾਲਾ ਤਜਿੰਦਰ ਸਿੰਘ ਹੈਗਾ, ਪਿਆਰ ਨਾਲ ਇਸ ਨੂੰ ਤਾਜੂ ਕਹਿੰਦੇ ਨੇਗੇ। ਕਾਫੀ ਫਿਲਮਾਂ 'ਚ ਤੁਸੀਂ ਇਸ ਬਾਈ ਨੂੰ ਦੇਖਿਆ ਹੋਵੇਗਾ ਤੇ ਹੋਰ ਵੀ ਅੱਗੇ ਉਮੀਦ ਕਰਦੇ ਆ ਇਸ ਤਰ੍ਹਾਂ ਦੇ ਬਾਈ ਨੂੰ ਦੇਖ ਕੇ ਨੌਜਵਾਨ ਜਾਗਰੂਕ ਹੋਣ ਅਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ। ਕੈਮਰਾਮੈਨ ਕਰਨ ਨਾਗਪਾਲ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।